ਸਮਝਦੇ ਹੋ ਵੀ ਉਸ ਵਕਤ ਮਹੰਤ ਕਾਬਜ ਸੀ, ਅੱਜ ਕੋਈ ਨਹੀਂ ਕਾਬਜ? ਅੱਜ ਵੀ ਤੁਹਾਡੇ ਗੁਰਦੁਆਰਿਆਂ ਦਾ ਪ੍ਰਬੰਧ, ਦਰਬਾਰ ਸਾਹਿਬ ਦਾ ਅੱਸੀ ਪਰਸੈਂਟ ਪ੍ਰਬੰਧ ਗਵਰਨਮੈਂਟ ਦੇ ਹੱਥ 'ਚ ਹੈ। ਬਾਹਰਲੇ ਤਖਤ ਤੁਹਾਡੇ ਆਜ਼ਾਦ ਨਹੀਂ ਹੈਗੇ। ਹਜੂਰ ਸਾਹਿਬ ਦਾ ਜੇ ਗੱਲ ਕਰੀਏ, ਹਜੂਰ ਸਾਹਿਬ ਦੀ, ਅਸੀਂ ਦਰਸ਼ਨਾਂ ਨੂੰ ਜਾਂਦੇ ਹਾਂ, ਅਸੀਂ ਮਾਇਆ ਭੇਟ ਕਰਕੇ ਆਉਂਦੇ ਹਾਂ, ਮਹਾਰਾਸ਼ਟਰ ਦੀ ਗਵਰਨਮੈਂਟ ਦੇ ਅੰਡਰ ਹੈ, ਬਿਹਾਰ ਦੀ ਗਵਰਨਮੈਂਟ ਦੇ ਅੰਡਰ ਹੈ ਪਟਨਾ ਸਾਹਿਬ। ਤੁਸੀਂ ਅਸੀਂ ਗੁਰਦੁਆਰੇ ਬਾਹਰਲਿਆਂ ਦੀ ਗੱਲ ਕਰਦੇ, ਜਿੰਨਾ ਗੁਰਦੁਆਰਿਆਂ ਗੁਰਧਾਮਾਂ, ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਇਹਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਦੋ ਤਖਤ ਹੈ ਕੌਮ ਦੇ ਜਿੱਥੇ ਮਰਿਆਦਾ ਨਹੀਂ ਲਾਗੂ ਹੋਈ। ਜਿਹੜੇ ਮੰਨਦੇ ਹੀ ਨਹੀਂ, ਉਹ ਕਹਿੰਦੇ ਸਾਡੀ ਹੈ, ਅਸੀਂ ਬੱਕਰੇ ਵੀ ਵੱਢਾਂਗੇ, ਅਸੀਂ ਖੂਨ ਦੇ ਟਿੱਕੇ ਵੀ ਲਾਵਾਂਗੇ, ਅਸੀਂ ਮੂਰਤੀਆਂ ਵੀ ਪੂਜਾਂਗੇ, ਅਸੀਂ ਤਸਵੀਰਾਂ ਵੀ ਪੂਜਾਂਗੇ, ਅਸੀਂ ਧੂਫਾਂ ਵੀ ਧਖਾਵਾਂਗੇ, ਅਸੀਂ ਤਰ੍ਹਾਂ ਤਰ੍ਹਾਂ ਦੇ ਪਖੰਡ ਜਿਹੜੇ ਵਿਪਰਵਾਦ ਦੇ ਸੀ ਉਹ ਗੁਰਦੁਆਰਿਆਂ 'ਚ ਲੈ ਕੇ ਆਵਾਂਗੇ। ਕੋਈ ਨਹੀਂ ਰੋਕ ਸਕਦਾ, ਚੈਲੰਜ ਹੈ ਉਹਨਾਂ ਦਾ। ਉਹ ਕਹਿੰਦੇ ਤੁਸੀਂ ਰੋਕੋ, ਕੌਣ ਹੋ ਤੁਸੀਂ ਰੋਕਣ ਵਾਲੇ? ਤੇ ਫਿਰ ਮਾਣ ਪਤਾ ਕਿਹੜੀ ਚੀਜ਼ ਤੇ ਸੀ ਸਾਨੂੰ? ਮਾਣ ਇਹ ਸੀ ਕਿ ਅਕਾਲ ਤਖਤ ਸਾਹਿਬ ਆਜ਼ਾਦ ਹੈ। ਮਾਣ ਇਹ ਸੀ ਕਿ ਦਰਬਾਰ ਸਾਹਿਬ ਸਾਡਾ ਕੇਂਦਰ ਹੈ, ਆਜ਼ਾਦ ਹੈ। ਅੱਜ ਉੱਥੇ ਵੀ ਉਹ ਲੋਕ ਕਾਬਜ ਹੋ ਗਏ, ਮਹੰਤ ਨਰਾਇਣ ਦਾਸ ਵਰਗੇ, ਜਿਹੜੇ ਤੁਸੀਂ ਗੁਰਮਤ ਦੀ ਗੱਲ ਕਰੋ ਤੇ ਤੁਹਾਨੂੰ ਡਾਂਗਾਂ ਸਹਿਣੀਆਂ ਪੈਣੀਆਂ, ਜੇ ਉਹਨਾਂ ਦੀ ਬੋਲੀ ਬੋਲੋਗੇ ਤੇ ਤੁਹਾਡੇ ਗਲਾਂ 'ਚ ਸਰੋਪੇ ਪੈਣਗੇ। ਉਹ ਕਹਿੰਦੇ ਸਾਡੀ ਬੋਲੀ ਬੋਲੋ। ਬੜੇ ਵੱਡੇ ਉਹਨਾਂ ਨੇ ਚੋਟੀ ਚੋਟੀ ਦੇ ਪ੍ਰਚਾਰਕ ਖਰੀਦ ਲਏ ਸਰੋਪੇ ਪਾ ਪਾ ਕੇ। ਕਹਿੰਦੇ ਆਓ ਤੁਹਾਨੂੰ ਅਸੀਂ ਮੰਜੀ ਸਾਹਿਬ ਤੋਂ ਟਾਈਮ ਦਿਆਂਗੇ। ਖਰੀਦ ਲਏ ਉਹਨਾਂ ਨੇ। ਤੇ ਬੋਲਣਾ ਕੀ ਹੈ? ਬੋਲੋ ਉਹ ਜੋ ਅਸੀਂ ਆਖਾਂਗੇ, ਉਹ ਨਹੀਂ ਬੋਲਣਾ ਜੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ। ਜੇ ਉਹ ਬੋਲੋਗੇ ਤੇ ਸਾਡੀ ਪ੍ਰਤਿਭਾ ਤੇ ਸਾਡੀ ਸ਼ਾਨ ਵਿੱਚ ਫਰਕ ਪੈ ਜਾਣਾ, ਅਸੀਂ ਤਾਂ ਜ਼ੀਰੋ ਹੋ ਜਾਵਾਂਗੇ। ਤੇ ਬੜੇ ਬੜੇ ਪ੍ਰਚਾਰਕ ਜਿਹੜੇ ਸੀ ਨਾ ਧਨੰਤਰ, ਜਿਨ੍ਹਾਂ ਨੂੰ ਕੌਮ ਪਦਮ ਸ਼੍ਰੀ ਦੇ ਅਵਾਰਡ ਦਿੰਦੀ ਰਹੀ, ਜਿਨ੍ਹਾਂ ਨੂੰ ਬੜੇ ਬੜੇ ਸਿੰਘ ਸਾਹਿਬ ਦੇ ਤਖੱਲਸ ਦਿੱਤੇ ਗਏ, ਉਹ ਵੀ ਅੱਜ ਉਹਨਾਂ ਦੀ ਬੋਲੀ ਬੋਲਦੇ ਨੇ ਉੱਥੇ ਜਾ ਕੇ। ਤੁਸੀਂ ਕੀ ਸਮਝਦੇ ਹੋ ਗੁਰਦੁਆਰੇ ਆਜ਼ਾਦ ਨੇ? ਨਹੀਂ ਆਜ਼ਾਦ। ਅੱਜ ਆਜ਼ਾਦ ਕਰਾਉਣ ਦੀ ਲੋੜ ਹੈ, ਗੁਰਦੁਆਰਿਆਂ ਦੀ ਆਜ਼ਾਦੀ ਦੀ ਲੋੜ ਹੈ। ਤੇ ਆਜ਼ਾਦ ਅਸੀਂ ਪਤਾ ਕਦੋਂ ਹੋਵਾਂਗੇ? ਜਦੋਂ ਮਾਨਸਿਕ ਤੌਰ ਤੇ ਆਜ਼ਾਦ ਹੈ। ਜੇ ਤਾਂ ਸਾਡੀ ਮਾਨਸਿਕ ਗੁਲਾਮੀ ਨਹੀਂ ਟੁੱਟਦੀ, ਸਾਡੀ ਮਾਨਸਿਕ ਗੁਲਾਮੀ ਟੁੱਟੇਗੀ ਤੇ ਤਾਂ ਹੀ ਅਗਲਾ ਕਦਮ ਪੁੱਟਾਂਗੇ ਨਾ ਅਸੀਂ। ਤੇ ਮਾਨਸਿਕ ਗੁਲਾਮੀ ਸਾਡੀ ਇਸ ਕਰਕੇ ਨਹੀਂ ਟੁੱਟਦੀ ਕਿ ਜਿਹੜੇ ਬਿਪਰਵਾਦ ਨੇ ਭਰਮ ਵਹਿਮ ਪਖੰਡ ਫੈਲਾਏ ਹੋਏ ਸਨ, ਉਹ ਸਾਡੇ ਘਰਾਂ ਤੱਕ ਨੇ, ਸਾਡੇ ਚੁੱਲ੍ਹਿਆਂ ਤੱਕ ਪਹੁੰਚੇ ਨੇ, ਸਾਡੀ ਕਿਚਨ ਤੱਕ ਨੇ। ਘਰ ਬਣਾਉਣਾ ਹੋਵੇ ਨਾ ਉਦੋਂ ਵੀ ਵਾਸਤੂ ਸ਼ਾਸਤਰ ਦਾ ਸਹਾਰਾ ਲੈਂਦਾ ਵੀ ਦਸ ਪਤਾ ਤੇ ਕਰ ਲਈਏ ਵੀ ਕਿਹੜੇ ਪਾਸੇ ਨੂੰ ਮੂੰਹ ਠੀਕ ਰਹੂ ਘਰ ਦਾ। ਬਹੁ ਗਿਣਤੀ ਐਡਾ ਵੱਡਾ ਗਾਤਰਾ ਪਾਇਆ ਹੁੰਦਾ ਏ, ਵਿਆਹਾਂ 'ਚ ਨੱਚਦਾ ਨਜ਼ਰ ਆਊਗਾ, ਵਾਸਤੂ ਸ਼ਾਸਤਰ ਦੇ ਮੁਤਾਬਕ ਘਰ ਬਣਾਉਣ ਦੀਆਂ ਸਕੀਮਾਂ ਪੁੱਛਦਾ, ਉਹਨਾਂ ਪੰਡਤਾਂ ਦੇ ਕੋਲ ਹੱਥ ਵਿਖਾਉਂਦਾ ਹੈ ਜਾ ਕੇ, ਮੌਲੀਆਂ ਪੰਜ ਪੰਜ ਸੱਤ ਸੱਤ ਬੰਨੀ ਫਿਰਦਾ ਹੈ, ਮੁੰਦਰੀ ਰਾਸ਼ੀ ਵਾਲੇ ਨਗ ਪਵਾ ਪਵਾ ਕੇ ਤੁਰਿਆ ਫਿਰਦਾ ਹੈ, ਗਲ ਵਿੱਚ ਪਤਾ ਨਹੀਂ ਕੀ ਕੁਝ ਬੰਨੀ ਫਿਰਦਾ, ਡੌਲਿਆਂ ਨਾਲ ਕੀ ਕੁਝ ਬੰਨੀ ਫਿਰਦਾ। ਕੀ ਮਾਨਸਿਕਤਾ ਆਜ਼ਾਦ ਹੈ ਭਲਾ? ਕੋਈ ਬਾਬਾ ਕਹਦੇ ਸਵਾਹ ਦੀ ਪੁੜੀ ਘੋਲ ਕੇ ਪੀ ਲਾ, ਡਾਕਟਰ ਕਹਿੰਦਾ ਫਿਲਟਰ ਵਾਲਾ ਪਾਣੀ ਪੀ ਤੇ ਬਾਬਾ ਕਹਿੰਦਾ ਸਵਾਹ ਵਾਲਾ ਪਾਣੀ ਪੀ। ਡਾਕਟਰ ਦੀ ਨਹੀਂ ਮੰਨਦਾ, ਬਾਬੇ ਦੀ ਮੰਨ ਲੈਂਦਾ। ਗੁਰਦੁਆਰਿਆਂ ਵਿੱਚ ਜਾਓਗੇ ਤੁਸੀਂ ਤੇ ਪੈਰ ਧੋਣ ਵਾਲੇ ਚਬੱਚੇ ਨੂੰ ਪਾਣੀ ਪੀ ਵੀ ਜਾਂਦਾ ਬੰਦਾ, ਉਹ ਪੈਰ ਧੋਣ ਵਾਸਤੇ ਹੁੰਦਾ, ਪੀਣ ਵਾਸਤੇ ਨਹੀਂ ਹੁੰਦਾ, ਮਾਫ ਕਰਨਾ। ਜਦੋਂ ਬਿਮਾਰ ਹੁੰਦਾ ਫਿਰ ਡਾਕਟਰ ਕੋਲ ਜਾਂਦਾ, ਇਨਫੈਕਸ਼ਨ ਹੋ ਗਈ, ਡਾਕਟਰ ਕਹਿੰਦਾ ਤੈਨੂੰ, ਕਹਿੰਦੇ ਇਹ ਕਾਹਦੇ ਨਾਲ ਹੋ ਗਈ? ਕਹਿੰਦਾ ਪਾਣੀ ਕਿਹੜਾ ਪੀਂਦੇ ਹੋ? ਅਸੀਂ ਤਾਂ ਫਲਾਣੇ ਬਾਬੇ ਦੇ ਗੁਰਦੁਆਰਾ ਬਾਬੇ ਦੇ ਡੇਰੇ ਗਏ, ਉੱਥੋਂ ਜਲ ਦੀ ਬੋਤਲ ਭਰ ਕੇ ਲਿਆਏ ਸੀ, ਉਹ ਪੀਂਦੇ ਹਾਂ। ਹੁਣ ਤੁਸੀਂ ਵੇਖੋ ਵੀ ਡਾਕਟਰ ਕਹਿੰਦੇ ਸਾਫ਼ ਸੁਥਰਾ ਹੱਥ ਧੋਵੋ ਚੰਗੀ ਤਰ੍ਹਾਂ ਫੇਰ ਪ੍ਰਸ਼ਾਦਾ ਛਕੋ, ਹੱਥ ਧੋ ਕੇ ਪ੍ਰਸ਼ਾਦਾ ਬਣਾਓ, ਹੱਥ ਸਾਫ਼ ਕਰਕੇ ਛਕੋ, ਸਾਵਧਾਨੀਆਂ ਰੱਖੋ, ਬਿਮਾਰੀ ਤੋਂ ਬਚੋਗੇ। ਪਰ ਧਾਰਮਿਕਤਾ ਦੇ ਨਾਮ ਤੇ ਇੰਨਾ ਕੁ ਲੁੱਟਿਆ ਗਿਆ ਤੇ ਇੰਨਾ ਕੁ ਮੂਰਖ ਬਣਾਇਆ ਗਿਆ, ਬਾਬਿਆਂ ਨੇ ਆਪਣੇ ਪੈਰ ਵੀ ਧੋ ਧੋ ਕੇ ਬੋਤਲਾਂ ਭਰ ਕੇ ਬਾਹਰਲੇ ਮੁਲਕਾਂ ਨੂੰ ਸਪਲਾਈ ਕਰ ਦਿੱਤੀਆਂ। ਬਾਹਰਲੇ ਮੁਲਕਾਂ ਫੋਨਾਂ ਤੇ ਫਾਂਡੇ ਹੁੰਦੇ ਨਜ਼ਰ ਆਉਂਦੇ ਨੇ, ਫੋਨ ਤੇ ਬਾਬੇ ਤੋਂ ਫਾਂਡਾ। ਬਾਬਾ ਇੰਡੀਆ ਬੈਠਾ ਤੇ ਉਹਦਾ ਜਿਹੜਾ ਕਸਟਮਰ ਆ ਉਹ ਬੈਠਾ ਹੈ ਜਰਮਨ ਦੇ ਵਿੱਚ, ਇੱਥੇ ਹੀ ਫੋਨ ਤੇ ਗੱਲਾਂ ਹੁੰਦੀਆਂ ਨੇ। ਮਾਫ ਕਰਨਾ, ਬੜੀ ਦੂਰ ਤੱਕ ਇਹਨਾਂ ਦੇ ਫਾਂਡਿਆਂ ਦਾ ਅਸਰ ਹੁੰਦਾ, ਬੜੀ ਦੂਰ ਤੱਕ ਸਵਾਹ ਦੀਆਂ ਪੁੜੀਆਂ ਜਾਂਦੀਆਂ ਨੇ। ਮੈਂ ਤੁਹਾਨੂੰ ਬੇਨਤੀ ਕਰਾਂ, ਮੈਂ ਨਾ ਥਾਈਲੈਂਡ ਜਾਣਾ ਸੀ ਸਿੰਘ ਸਭਾ ਗੁਰਦੁਆਰੇ, ਚੌਦਾਂ ਦਿਨ ਦਾ ਮੇਰਾ ਟੂਰ ਸੀ ਉੱਥੇ, ਤੇ ਮੈਂ ਚੱਲਿਆ ਤੇ ਉੱਥੇ ਉਹਨਾਂ ਨੇ ਏਅਰਪੋਰਟ ਤੇ ਇੱਕ ਮਾਈ ਨੂੰ ਘੇਰਿਆ, ਤੇ ਉਹ ਮਾਈ ਨੂੰ ਘੇਰਿਆ ਉਹਨਾਂ ਨੇ ਤੇ ਉਹਨੂੰ ਪੁੱਛਦੇ ਵੀ ਇਹ ਕੀ ਹੈ ਤੇਰੇ ਕੋਲ? ਉਹਨੂੰ ਵਿਚਾਰੀ ਦੱਸਣਾ ਨਾ ਆਵੇ, ਉਹਨੂੰ ਇੰਗਲਿਸ਼ ਨਾ ਬੋਲਣੀ ਆਵੇ। ਮੈਨੂੰ ਕਹਿੰਦੀ ਵੇ ਪੁੱਤ ਗੱਲ ਸੁਣੀ। ਮੈਂ ਕਿਹਾ ਦੱਸ ਮਾਂ ਕੀ ਗੱਲ ਹੈ? ਕਹਿੰਦੀ ਇਹਨਾਂ ਨੂੰ ਦੱਸ ਮੈਂ ਬਾਬੇ ਕੋਲੋਂ ਸਵਾਹ ਦੀਆਂ ਪੁੜੀਆਂ ਲੈ ਕੇ ਆਈ ਹਾਂ। ਹੁਣ ਤੁਸੀਂ ਦੱਸੋ ਵੀ ਜਿੱਥੇ ਆਹ ਹਾਲਾਤ ਹੋਣ ਕਿੱਥੇ ਪਹੁੰਚ ਗਏ, ਸਾਡੀ ਕੌਮ ਕਿਹੜੀ ਸੀ ਤੇ ਕਿੱਧਰ ਨੂੰ ਚਲੇ ਗਈ। ਉਹ ਮਾਈ ਚੰਗੀ ਭਲੀ ਲੱਗੇ, ਵੇਖਣ ਨੂੰ ਐ ਲੱਗੇ ਵੀ ਇਹ ਬੜਾ ਨਿਤਨੇਮ ਕਰਦੀ ਹੋਵੇਗੀ, ਬੜੀ ਬਾਣੀ ਪੜ੍ਹਦੀ, ਵਾਹਿਗੁਰੂ ਵਾਹਿਗੁਰੂ ਉਹਦੇ ਮੂੰਹ ਚੋਂ ਨਾ ਟੁੱਟੇ। ਤੇ ਇਹ ਉਹਨੇ ਜਦੋਂ ਪੁੜੀਆਂ ਵਿਖਾਈਆਂ ਨਾ, ਮੈਂ ਕਿਹਾ ਮਾਈ ਨੂੰ ਮੈਂ ਕੀ ਦੱਸਾਂ, ਮੈਂ ਆਪਣੀ ਬੇਇੱਜ਼ਤੀ ਕਰਾਉਣੀ ਵੀ ਆਹ ਇਸ ਤੁਹਾਡੀ ਕੌਮ। ਮੈਂ ਕਿਹਾ ਮਾਈ ਸਿੱਟ ਦੇ ਇਹਨਾਂ ਨੂੰ।
ਜਦੋਂ ਸਿੱਟਤਾ ਉਹਨਾਂ ਨੇ ਐਂਟਰੀ ਦੇਤੀ, ਕਹਿੰਦੇ ਜਾ ਤੂੰ। ਆਹ ਹਾਲਤ ਹੈ ਸਾਡੇ। ਦੋ ਹਜ਼ਾਰ ਚੌਦਾਂ ਦੀ ਗੱਲ ਹਕੀਕਤ ਦੱਸ ਰਿਹਾ ਏ, ਦੋ ਹਜ਼ਾਰ ਚੌਦਾਂ ਦੀ ਗੱਲ ਹੈ। ਉਹ ਮਾਂ ਕਿੱਥੋਂ ਲੈ ਕੇ ਆਈ ਪੁੜੀਆਂ? ਉਹਨੇ ਦੱਸ ਪੁੱਛਿਆ ਮੈਂ, ਮਾਈ ਤੂੰ ਕਿੱਥੋਂ ਲੈ ਕੇ ਆਈ ਆ? ਵੇ ਪੁੱਤ ਮਹਾਂਪੁਰਖਾਂ ਨੇ ਦਿੱਤੀਆਂ ਸੀ। ਨਾਮ ਨਹੀਂ ਉਸ ਮਾਈ ਨੇ ਦੱਸਿਆ, ਮੈਂ ਪੁੱਛਦਾ ਰਿਹਾ ਕਿਹੜਾ ਮਹਾਂਪੁਰਖ, ਕਹਿੰਦੀ ਸਾਡੇ ਬਾਬਾ ਜੀ ਮਹਾਂਪੁਰਖ। ਇਹ ਹਾਲਤ ਹੈ ਸਾਡੀ। ਅਸੀਂ ਜਿੰਨੀ ਦੇਰ ਇਸ ਗਲਬੇ ਚੋਂ ਨਹੀਂ ਬਾਹਰ ਨਿਕਲਦੇ, ਓਨੀ ਦੇਰ ਤੱਕ ਇਹ ਕੁਝ ਵਾਪਰਦਾ ਰਹਿਣਾ ਹੈ। ਮਾਨਸਿਕਤਾ ਨੂੰ ਆਜ਼ਾਦ ਕਰੀਏ, ਗੁਰਦੁਆਰੇ ਵੀ ਆਜ਼ਾਦ ਕਰਾ ਲਾ। ਨਹੀਂ ਸਾਡੇ ਤਾਂ ਸਾਡਾ ਜਿਹੜਾ ਦੁਸ਼ਮਣ ਹੈ ਨਾ, ਉਹਨੇ ਹੱਥ ਦੇ ਵਿੱਚ ਸੰਤਾਲੀ ਨਹੀਂ ਫੜੀ, ਏ ਕੇ ਸੰਤਾਲੀ ਨਹੀਂ ਉਹਦੇ ਹੱਥ 'ਚ। ਉਹਦੀ ਅੱਜ ਜਿਹੜੀ ਸੋਚ ਹੈ ਨਾ, ਉਹ ਕੰਮ ਕਰ ਰਹੀ ਹੈ। ਉਹਦੀ ਸੋਚ ਕੰਮ ਕਰ ਰਹੀ ਹੈ। ਉਹ ਆਪਣੀ ਸੋਚ ਨਾਲ ਨਾ ਸਾਨੂੰ ਹਰ ਵਕਤ, ਜਿਵੇਂ ਦੂਰਬੀਨ ਦੇ ਰਾਹੀਂ ਆਪਰੇਸ਼ਨ ਨਹੀਂ ਹੁੰਦਾ ਜਿਹੜਾ ਲੇਜ਼ਰ ਦੇ ਨਾਲ, ਲੇਜ਼ਰ ਨਾਲ ਸਾੜਦੇ ਨਾ ਅੰਦਰੋਂ ਬਿਮਾਰੀ ਨੂੰ, ਉਹ ਬੈਠਾ ਲੇਜ਼ਰ ਦੇ ਸਿਸਟਮ ਨਾਲ ਸਾਡੇ ਅੰਦਰ ਦਾ ਸਿਧਾਂਤ ਖਤਮ ਕਰ ਰਿਹਾ। ਉਹ ਕਹਿੰਦਾ ਇਹਨਾਂ ਦੀ ਅਣਖ, ਇਹਨਾਂ ਦੀ ਜੁਰਤ, ਇਹਨਾਂ ਦੀ ਸਚਾਈ, ਇਹਨਾਂ ਦੀ ਇਮਾਨਦਾਰੀ, ਇਹਨਾਂ ਦੀ ਸਿੱਖੀ ਮੈਂ ਬੈਠਾ ਹੀ ਖਤਮ ਕਰ ਦਿਆਂਗਾ। ਉਹ ਕਰ ਰਿਹਾ ਹੈ। ਅਸੀਂ ਨਹੀਂ ਅਜੇ ਉੱਥੇ ਤੱਕ ਪਹੁੰਚੇ। ਬਾਹਰ ਬੈਠੇ ਸਿੱਖ ਕਿਤੇ ਸਿਆਣੇ ਨਹੀਂ ਭਲਾ? ਸਿਆਣੇ ਨੇ। ਕਿਉਂ ਨਹੀਂ ਲਿਖਦੇ ਚਿੱਠੀਆਂ? ਕਿਉਂ ਨਹੀਂ ਈਮੇਲ ਕਰਦੇ ਅਕਾਲ ਤਖਤ ਸਾਹਿਬ ਤੇ ਇਹ ਕੀ ਹੋ ਰਿਹਾ? ਜੇ ਸਾਡਾ ਕੇਂਦਰ ਹੀ ਠੀਕ ਨਹੀਂ, ਮਾਂ-ਬਾਪ ਲੜਦੇ ਤੇ ਬੱਚੇ ਕਿੱਥੋਂ ਸੁਧਰਨਗੇ? ਜੇ ਸਾਡੇ ਆਗੂ ਹੀ ਅੱਜ ਇੱਥੇ ਆਹ ਕੁਝ ਕਰੀ ਜਾ ਰਹੇ ਨੇ, ਕਿਉਂ ਨਹੀਂ ਲਿਖਦੇ ਅਸੀਂ ਚਿੱਠੀਆਂ? ਦਰਬਾਰ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਬਹਾਲ ਹੋਣੀ ਚਾਹੀਦੀ ਹੈ, ਕਿਉਂ ਤੁਸੀਂ ਆਪਣੀਆਂ ਮਨਮਾਨੀਆਂ ਕਰ ਰਹੇ ਹੋ? ਇਹ ਸਾਕੇ ਉਦੋਂ ਵਾਪਰਦੇ ਨੇ ਜਦੋਂ ਅੰਤ ਹੋ ਜਾਂਦਾ ਤੇ ਅਖੀਰ ਹੋ ਜਾਂਦਾ। ਫਿਰ ਸਿਰ ਕੱਢ ਸੂਰਮੇ ਸਿਰਾਂ ਤੇ ਕਫਨ ਰੱਖ ਕੇ ਤੁਰਦੇ ਨੇ, ਕਹਿੰਦੇ ਹੁਣ ਜਿਉਂਦੇ ਨਹੀਂ ਆਵਾਂਗੇ, ਆਪਣੇ ਗੁਰਧਾਮਾਂ ਨੂੰ ਆਜ਼ਾਦ ਕਰਾਵਾਂਗੇ, ਜਾਂ ਆਜ਼ਾਦ ਕਰਾਵਾਂਗੇ ਤੇ ਜਾਂ ਫਿਰ ਉੱਥੇ ਢਹਿ ਢੇਰੀ ਹੋ ਜਾਂਗੇ। ਬਸ ਦੋ ਗੱਲਾਂ ਲੈ ਕੇ ਤੁਰਦੇ ਨੇ, ਫਿਰ ਸਿਰਾਂ ਤੇ ਕਫਨ ਬੰਨ੍ਹ ਕੇ। ਇਹ ਸਾਕਾ ਨਨਕਾਣਾ ਗੁਰਦੁਆਰਿਆਂ ਨੂੰ ਆਜ਼ਾਦ ਕਰਵਾਉਣ ਦੇ ਲਈ ਮਹੰਤ ਸੁੰਦਰ ਦਾਸ ਵਰਗੇ ਗੁਰਦੁਆਰਾ ਸਾਹਿਬ ਤਰਨ ਤਾਰਨ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਦੇ ਲਈ ਤਿੰਨ ਸਿੱਖ ਮੌਕੇ ਤੇ ਸ਼ਹੀਦ ਹੋ ਗਏ। ਗੁਰੂ ਕੇ ਬਾਗ ਦਾ ਮੋਰਚਾ ਲੱਗਾ, ਸਿੱਖਾਂ ਨੇ ਆਪਣੇ ਪਿੰਡੇ ਤੇ ਡਾਂਗਾਂ ਖਾਧੀਆਂ। ਉਹ ਮੋਰਚਾ ਅੱਜ ਦੇ ਮੋਰਚੇ ਹੀ ਤੁਸੀਂ ਵੇਖ ਲਓ, ਆ ਬਰਗਾੜੀ ਮੋਰਚਾ ਲੱਗਾ, ਕੀ ਕੁਝ ਵਾਪਰਿਆ, ਕੀ ਕੁਝ ਨਹੀਂ ਹੋਇਆ ਸਿੱਖਾਂ ਨਾਲ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ, ਜਿਹਦੀ ਜ਼ਿੰਮੇਵਾਰ ਐਸਜੀਪੀਸੀ ਤੇ ਨਾਲ ਜਥੇਦਾਰ ਵੀ ਸੀ, ਉਹਦਾ ਜਵਾਬ ਨਹੀਂ ਦਿੱਤਾ, ਉਲਟਾ ਸਿੱਖਾਂ ਤੇ ਡਾਂਗਾਂ ਚਲਾਈਆਂ ਉਹਨਾਂ ਨੇ।
ਤੁਸੀਂ ਮੰਗ ਕੀ ਤੋਂ ਰਹੇ ਹੋ ਜਵਾਬ? ਜਿਹੜੇ ਮੰਗ ਰਹੇ ਨੇ ਜਵਾਬ, ਉਹ ਵੀ ਸਿੱਖ ਨੇ, ਤੇ ਜਿਨ੍ਹਾਂ ਤੋਂ ਜਵਾਬ ਮੰਗਿਆ ਜਾ ਰਿਹਾ ਉਹ ਵੀ ਸਿੱਖ ਨੇ, ਤੇ ਜਵਾਬ ਨਹੀਂ ਦੇਣਾ, ਉਲਟਾ ਡਾਂਗਾਂ ਫੇਰੀਆਂ ਉਹਨਾਂ ਨੂੰ, ਬੜਾ ਕੁੱਟਿਆ ਉਹਨਾਂ ਨੂੰ। ਕਿਸੇ ਨੇ ਜਵਾਬ ਨਹੀਂ ਦਿੱਤਾ ਵੀ ਤਿੰਨ ਸੌ ਅਠਾਈ ਸਰੂਪ ਚੋਰੀ ਹੋ ਕੇ ਕਿੱਥੇ ਗਏ। ਉਹੀਓ ਤਿੰਨ ਸੌ ਅਠਾਈ ਸਰੂਪ ਨੇ ਜਿਨ੍ਹਾਂ ਦੀ ਥਾਂ ਥਾਂ ਤੇ ਬੇਅਦਬੀ ਕਰਵਾਈ। ਉਸ ਵਕਤ ਅਕਾਲੀ ਸਰਕਾਰ ਦੇ ਸਮੇਂ ਦੀ ਕਹਾਣੀ ਹੈ। ਅਕਾਲੀ ਸਰਕਾਰ ਤੋਂ ਸ਼ੁਰੂ ਹੋ ਕੇ ਫਿਰ ਕਾਂਗਰਸ ਆ ਗਈ, ਉਹਦੇ ਤੋਂ ਬਾਅਦ ਫਿਰ ਝਾੜੂ ਦੀ ਸਰਕਾਰ ਆ ਗਈ। ਇਹ ਸਮੇਂ-ਸਮੇਂ ਤੇ ਬੇਅਦਬੀ ਹੁੰਦੀ ਰਹੀ, ਰੁਕੀ ਨਹੀਂ, ਫਿਰ ਲਗਾਤਾਰ ਹੀ ਹੁੰਦੀ ਰਹੀ। ਇਹ ਸਾਰਿਆਂ ਨੇ ਸੋਚਿਆ ਵੀ ਇਹਦੇ ਤੇ ਵਾਹਵਾ ਫਾਇਦਾ ਹੈ, ਬੇਅਦਬੀ ਕਰਾਓ, ਸਿੱਖਾਂ ਨੂੰ ਨਾਲ ਇਕੱਠੇ ਕਰੋ, ਇਹਨਾਂ ਨਾਲ ਹਮਦਰਦੀ ਕਰੋ ਵੀ ਮਾੜੀ ਗੱਲ ਹੋਈ ਹੈ, ਇਕੱਠੇ ਹੋ ਜਾਂਦੇ ਨੇ। ਦੁਖਾਂਤ ਹੈ ਸਾਡੀ ਕੌਮ ਦਾ ਇਹ। ਦੂਸਰਾ ਸਾਕਾ ਮੈਂ ਜਿਹੜਾ ਜ਼ਿਕਰ ਕਰਨ ਲੱਗਾ ਸੀ, ਮੋਰਚਾ ਗੰਗਸਰ ਜੈਤੋ। ਨਾਭੇ ਰਿਆਸਤ ਦਾ ਰਾਜਾ ਟਿੱਕਾ ਰਿਪੁਦਮਨ ਸਿੰਘ, ਜਿਹਨੂੰ ਬ੍ਰਿਟਿਸ਼ ਗਵਰਨਮੈਂਟ ਨੇ ਉਹਦੇ ਨਾਲ, ਉਹਦਾ ਸਿੱਖਾਂ ਦੇ ਨਾਲ ਬੜਾ ਡੂੰਘਾ ਸੰਬੰਧ ਸੀ, ਬੜਾ ਪਿਆਰ ਸੀ ਉਹਦਾ। ਗਵਰਨਮੈਂਟ ਨੇ ਉਹਨੂੰ ਗੱਦੀਓਂ ਲਾਹ ਦਿੱਤਾ, ਰਾਜ ਭਾਗ ਤੋਂ ਵਾਂਝਾ ਕਰਤਾ। ਕੌਮ ਹੱਕ 'ਚ ਖੜ ਗਈ। ਗੁਰਦੁਆਰਾ ਗੰਗਸਰ ਜੈਤੋ ਸਿੱਖਾਂ ਦਾ ਭਾਰੀ ਇਕੱਠ ਹੋਇਆ ਮਹਾਰਾਜਾ ਨਾਭਾ ਰਿਆਸਤ ਦਾ ਟਿੱਕਾ ਰਿਪੁਦਮਨ ਸਿੰਘ ਦੇ ਹੱਕ ਵਿੱਚ। ਅਖੰਡ ਪਾਠ ਸਾਹਿਬ ਆਰੰਭ ਹੋ ਗਿਆ, ਗੁਰੂ ਕੇ ਲੰਗਰ ਚੱਲਣ ਲੱਗੇ ਤੇ ਅੰਗਰੇਜ਼ੀ ਸਰਕਾਰ ਦੇ ਬੰਦਿਆਂ ਨੇ ਜਾ ਕੇ ਉੱਥੇ ਬੇਅਦਬੀ ਕੀਤੀ। ਅਖੰਡ ਪਾਠ ਸਾਹਿਬ ਚੱਲਦੇ ਦੇ ਵਿੱਚੋਂ ਗੁਰੂ ਘਰ ਦੇ ਸੇਵਾਦਾਰਾਂ ਨੂੰ, ਪਾਠ ਕਰਨ ਵਾਲੇ ਸਿੰਘਾਂ ਨੂੰ ਚੁੱਕਿਆ ਤੇ ਉਹਨਾਂ ਤੇ ਤਸ਼ੱਦਦ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕੀਤੀ, ਜਿਹਨੂੰ ਆਪਾਂ ਕਹਿ ਦਿੰਦੇ ਖੰਡਨ ਕੀਤਾ। ਇਸ ਰੋਸ ਵਜੋਂ ਉੱਨੀ ਸੌ ਇੱਕੀ ਤੋਂ ਲਗਾਤਾਰ ਜਥੇ, ਇਹ ਇਹ ਜਿਹੜੀਆਂ ਘਟਨਾਵਾਂ ਨੇ ਨਾ ਸਾਧ ਸੰਗਤ, ਇਹ ਘਟਨਾਵਾਂ ਦੇ ਪਿੱਛੇ ਨਾ ਕੋਈ ਨਾ ਕੋਈ ਨਿੱਕੀ ਮੋਟੀ ਨਹੀਂ, ਬੜੀ ਵੱਡੀ ਤਾਕਤ ਕੰਮ ਕਰਦੀ ਹੈ ਕਿ ਤੁਸੀਂ ਇਦਾਂ ਕਰੋ, ਇਹਨਾਂ ਦੀ ਐਨਰਜੀ ਵੇਸਟ ਕਰੋ, ਇਹਨਾਂ ਨੂੰ ਮਾਨਸਿਕ ਤੌਰ ਤੇ ਟਾਰਚ ਕਰੋ, ਇਹਨਾਂ ਨੂੰ ਮਾਨਸਿਕ ਤੌਰ ਤੇ ਬਿਮਾਰ ਕਰ ਦਿਓ, ਕਿਸੇ ਨਾ ਕਿਸੇ ਤਰੀਕੇ ਨਾਲ ਆਪਣੀ ਐਨਰਜੀ ਵੇਸਟ ਕਰਕੇ ਬੈਠ ਜਾਣਗੇ। ਸਿੱਖਾਂ ਨੇ ਪੰਜ ਪੰਜ ਸੌ ਦੇ ਜਥੇ ਬਣਾ ਕੇ ਜੈਤੋ ਵੱਲ ਨੂੰ ਤੋਰੇ। ਪੰਜ ਸੌ ਦਾ ਜਥਾ ਗਿਆ ਉੱਨੀ ਸੌ ਚੌਵੀ ਨੂੰ, ਜਿਹਦੇ ਵਿੱਚ ਬੱਚੇ ਵੀ ਤੇ ਬੀਬੀਆਂ ਵੀ ਸ਼ਾਮਲ ਸਨ। ਉੱਥੇ ਅੰਗਰੇਜ਼ੀ ਸਰਕਾਰ ਦਾ ਜਿਹੜਾ ਗਵਰਨਰ ਸੀ, ਉਹਨੇ ਹੁਕਮ ਦਿੱਤਾ ਵੀ ਇਹਨਾਂ ਤੇ ਗੋਲੀ ਚਲਾਓ। ਚਲਾਈ ਗੋਲੀ, ਬੱਚੇ, ਨੌਜਵਾਨ, ਬੀਬੀਆਂ, ਸਿੱਖ ਸ਼ਹੀਦ ਹੋਏ, ਜਿਨ੍ਹਾਂ ਦੀ ਯਾਦ ਵਿੱਚ ਆਪਾਂ ਜੁੜ ਕੇ ਬੈਠੇ ਹਾਂ। ਇੱਕੀ ਫਰਵਰੀ ਉੱਨੀ ਸੌ ਚੌਵੀ ਨੂੰ ਇਹਨਾਂ ਨੇ ਸ਼ਹੀਦੀ ਜਾਮ ਪੀਤੇ ਹੈ। ਕਿਸ ਲਈ? ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਗੁਰੂ ਦੀ ਬੇਅਦਬੀ ਨਹੀਂ ਜਰਾਂਗੇ, ਆਪਣਾ ਆਪ ਤਾਂ ਕੁਰਬਾਨ ਕਰ ਸਕਦੇ। ਸਾਡੀਆਂ ਕੁਰਬਾਨੀਆਂ ਵੱਲ ਨੂੰ ਅਸੀਂ ਵੇਖੀਏ ਨਾ, ਕੋਈ ਅੰਤ ਨਹੀਂ। ਕੌਮ ਛੋਟੀ ਹੈ, ਕੁਰਬਾਨੀਆਂ ਵੱਡੀਆਂ ਨੇ।
ਪਰ ਜਦੋਂ ਅਸੀਂ ਆਪਸ ਵਿੱਚ ਦੀ ਗੱਲ ਕਰਦੇ ਹਾਂ ਨਾ, ਸਾਡੇ ਆਪਸੀ ਵੀ ਕਿਤੇ ਨਾ ਕਿਤੇ ਇੰਨੇ ਕੁ ਤਕਰਾਰ ਵੱਧ ਗਏ ਨੇ, ਇੰਨੀਆਂ ਕੁ ਅਸੀਂ ਦੂਰੀਆਂ ਬਣਾ ਬੈਠੇ ਹਾਂ ਆਪਣੇ ਆਪ ਤੋਂ। ਇੱਕ ਦੂਜੇ ਨਾਲੋਂ ਸਾਡੀਆਂ ਇੰਨੀਆਂ ਦੂਰੀਆਂ ਬਣ ਗਈਆਂ ਕਿ ਕੌਮ ਕਈ ਹਿੱਸਿਆਂ ਵਿੱਚ ਹੀ ਵੰਡੀ ਗਈ। ਇਹਦਾ ਇੱਕੋ ਇਲਾਜ ਹੈ, ਸਾਧ ਸੰਗਤ ਹੱਥ ਜੋੜ ਕੇ ਬੇਨਤੀ ਕਰਾਂ, ਇੱਕੋ ਇਲਾਜ ਹੈ, ਇੱਕਾ ਬਾਣੀ। ਇੱਕ ਹੋਣਾ ਚਾਹੁੰਦੇ ਆ ਨਾ ਅਸੀਂ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਹੇਠ ਆਈਏ। ਸਾਨੂੰ ਬਾਬਾਵਾਦ ਨੇ ਵੰਡਿਆ ਤੇ ਭੰਡਿਆ, ਰਾਜਨੀਤਿਕ ਲੀਡਰਾਂ ਨੇ ਸਾਨੂੰ ਕੁੱਟਿਆ ਤੇ ਲੁੱਟਿਆ, ਸਾਡਾ ਮਾਨਸਿਕ, ਸਰੀਰਕ ਤੇ ਆਰਥਿਕ ਤੇ ਧਾਰਮਿਕ ਤੌਰ ਤੇ ਸ਼ੋਸ਼ਣ ਹੋਇਆ। ਅਸੀਂ ਕਿੰਨੀ ਵਾਰ ਪਛੜਿਆ ਤੇ ਕਿੰਨੀ ਵਾਰ ਜਿਵੇਂ ਕੋਈ ਦਰਖਤ ਨੂੰ ਵੱਢ ਦਿੰਦਾ ਨਾ ਉੱਤੋਂ ਤੇ ਫੇਰ ਪੁੰਗਰਦਾ, ਫੇਰ ਵੱਢ ਦਿੰਦੇ ਆ, ਫੇਰ ਪੁੰਗਰਦਾ। ਤੁਸੀਂ ਕੀ ਸਮਝਦੇ ਹੋ ਕਿ ਸਾਡੀ ਪੀੜ੍ਹੀਆਂ ਉੱਨੀ ਸੌ ਚੁਰਾਸੀ ਦੇ ਵਿੱਚ ਹੀ ਇੱਕ ਪੀੜ੍ਹੀ ਖਤਮ ਕੀਤੀ ਹੈ? ਨਹੀਂ ਨਹੀਂ, ਇੱਕ ਪੀੜ੍ਹੀ ਸਾਡੀ ਉੱਨੀ ਸੌ ਚੁਰਾਸੀ ਵਿੱਚ ਖਤਮ ਹੋਈ। ਜੇ ਪੁੰਗਰ ਕੇ ਸਾਹਮਣੇ ਆਈ ਨਾ ਤੇ ਉਹ ਆਈਲੈਟਸ ਨੇ ਖਤਮ ਕਰਤੀ। ਫਿਰ ਤੀਜੀ ਦੀ ਗੱਲ ਕਰੀਏ ਤੇ ਉਹਨੂੰ ਨਸ਼ੇ ਘੇਰੀ ਬੈਠੇ ਨੇ, ਉਹ ਨਸ਼ਿਆਂ ਨੇ ਖਾਧੀ ਹੋਈ। ਤੇ ਸਾਡੇ ਸਿੱਖ ਆਗੂਆਂ ਨੂੰ ਲੜਨ ਤੋਂ ਹੀ ਟਾਈਮ ਨਹੀਂ ਮਿਲਦਾ। ਜੇ ਲੜਨ ਤੋਂ ਵਿਹਲੇ ਹੋਣਗੇ ਤਾਂ ਨੌਜਵਾਨਾਂ ਵੱਲ ਧਿਆਨ ਦੇਣਗੇ ਨਾ। ਅਜੇ ਤਾਂ ਉਹਨਾਂ ਦੀ ਲੜਾਈ ਨਹੀਂ ਖਤਮ ਹੋਈ। ਕੋਈ ਤੀਜੇ ਦਿਨ ਕਾਨਫਰੰਸ ਕਰ ਬਹਿੰਦਾ ਮਾਈਕ ਅੱਗੇ ਰੱਖ ਕੇ, ਦੂਜਾ ਦੂਜੇ ਤੇ ਧੂੰਆਂ ਧਾਰ ਲੈਕਚਰ, ਦੂਜਾ ਦੂਜੇ ਤੇ ਧੂੰਆਂ ਧਾਰ ਲੈਕਚਰ। ਜਿੰਨੀ ਦੇਰ ਸਾਡੀ ਕੌਮ ਦੇ ਆਗੂ ਤੇ ਜਾਂ ਅਸੀਂ ਖੁਦ ਨਹੀਂ ਸਮਝਦੇ ਨਾ, ਲੜ ਲੈਣ ਦਿਓ, ਲੜੀ ਜਾਣ ਦਿਓ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਆ ਜਾਓ ਤੁਸੀਂ, ਮੇਰਾ ਗੁਰੂ ਤੋਂ ਬਿਨਾਂ ਕੋਈ ਨਹੀਂ। ਇਹ ਫੇਰ ਜਾ ਕੇ ਘਟਨਾਵਾਂ ਰੁਕਣੀਆਂ ਨੇ, ਨਹੀਂ ਤੇ ਇਹ ਸਾਕੇ ਵਾਪਰਦੇ ਰਹਿਣਗੇ, ਲਗਾਤਾਰ ਹੀ ਵਾਪਰਦੇ ਰਹਿਣਗੇ। ਮਰਦ ਸੂਰਮੇ ਮਾਵਾਂ ਦੇ ਪੁੱਤ ਕਿੰਨੇ ਕ ਜਾਨਾਂ ਵਾਰ ਚੁੱਕੇ ਨੇ ਤੇ ਕਿੰਨੇ ਕੁ ਹੋਰ ਵਾਰਨਗੇ, ਇਹਦਾ ਕੋਈ ਅੰਤ ਨਹੀਂ, ਕੋਈ ਥਹੁ ਪਤਾ ਨਹੀਂ। ਤੇ ਮਾਫ ਕਰਿਓ, ਮਾਵਾਂ ਠੀਕ ਹੈ ਮਰਦ ਸੂਰਮੇ ਪੈਦਾ ਕਰਦੀਆਂ ਨੇ, ਇਹਦਾ ਅਰਥ ਇਹ ਨਹੀਂ ਕਿ ਅਗਿਆਨਤਾ ਦੇ ਵਿੱਚ ਆ ਕੇ ਜਿਹੜੇ ਬਹਾਦਰ ਯੋਧੇ ਅਸੀਂ ਸ਼ਹੀਦ ਕਰਵਾਈ ਜਾਈਏ। ਜੇ ਉਹ ਜਿਉਂਦੇ ਰਹਿਣਗੇ ਤੇ ਕੌਮ ਦੇ ਲਈ ਗੱਲਾਂ ਕਰਨਗੇ, ਕੌਮ ਦਾ ਵਿਸਤਾਰ ਕਰਨਗੇ, ਕੌਮ ਦਾ ਹੋਰ ਵਿਸਤਾਰ ਹੋਵੇਗਾ ਜੇ ਬਹਾਦਰ ਜਿਉਂਦੇ ਰਹਿਣਗੇ। ਅਸੀਂ ਬਹਾਦਰ ਲੀਡਰ ਹੀ ਕੌਮ ਦੇ ਮਰਵਾਈ ਜਾਂਦੇ ਹਾਂ। ਅਗਿਆਨਤਾ ਨੂੰ ਮਾਰੀਏ, ਜੇ ਮਾਰਨਾ, ਆਪਣੀ ਅਗਿਆਨਤਾ ਨੂੰ ਮਾਰ ਕੇ ਆਪਣੀ ਸੋਚ ਨੂੰ, ਆਪਣੀ ਸੁਰਤ ਨੂੰ, ਆਪਣੇ ਦਿਲੋਂ ਦਿਮਾਗ ਨੂੰ ਇੱਕ ਵਾਰੀ ਫਰੈਸ਼ ਕਰਕੇ ਵੇਖੀਏ ਵੀ ਹੋਇਆ ਕੀ ਸਾਡੇ ਨਾਲ, ਅਸੀਂ ਕਿੱਥੇ ਖੜੇ ਹਾਂ। ਮਹਾਰਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆ ਕੇ ਵੇਖੀਏ, ਫਿਰ ਪਤਾ ਲੱਗਣਾ ਹੈ। ਨਹੀਂ ਤਾਂ ਇਹ ਕੁਝ ਵਾਪਰਦਾ ਰਹੂ, ਹੁੰਦਾ ਰਹੂਗਾ। ਮੋਰਚਾ ਗੰਗਸਰ ਜੈਤੋ ਦਾ ਲੱਗਾ ਲਗਾਤਾਰ ਸਾਲ ਤੋਂ ਵੱਧ ਦਾ ਸਮਾਂ ਜਿਹੜਾ ਜਥੇ ਜਾਂਦੇ ਰਹੇ। ਆਖਰਕਾਰ ਅੰਗਰੇਜ਼ੀ ਸਰਕਾਰ ਨੂੰ ਆਪਣੇ ਹਥਿਆਰ ਸੁੱਟ ਕੇ ਤੇ ਇਜਾਜ਼ਤ ਦੇਣੀ ਪਈ। ਸਿੱਖਾਂ ਨੇ ਤਹੱਈਆ ਕਰ ਲਿਆ, ਜਿੰਨੀ ਦੇਰ ਦੁਬਾਰਾ ਅਖੰਡ ਪਾਠ ਸਾਹਿਬ ਨਹੀਂ ਆਰੰਭ ਹੁੰਦਾ, ਉਨੀ ਦੇਰ ਅਸੀਂ ਇੱਧਰ ਨੂੰ ਜਥੇ ਬਣਾ ਕੇ ਤੁਰੇ ਜਾਵਾਂਗੇ ਤੇ ਸ਼ਹੀਦੀਆਂ ਦੇ। ਇਹ ਸਾਡੇ ਬਜ਼ੁਰਗ ਤੇ ਵਿਦਵਾਨ ਸੱਜਣੇ ਕਹਿੰਦੇ ਨੇ ਕਿ ਜਦੋਂ ਜੈਤੋ ਦਾ ਮੋਰਚਾ ਲੱਗਾ ਤੇ ਜਦੋਂ ਜਥੇ ਜਾਂਦੇ ਸੀ ਨਾ, ਉਦੋਂ ਵੀ ਸਾਡੇ ਅਕਾਲੀ ਲੀਡਰਾਂ ਦੇ ਜਿਹੜੇ ਦਾਦੇ ਪੜਦਾਦੇ, ਉਹਨਾਂ ਨੇ ਖੂਹਾਂ 'ਚ ਹੀ ਜ਼ਹਿਰ ਪਾ ਛੱਡਿਆ ਵੀ ਇਹ ਪਾਣੀ ਨਾ ਪੀ ਲੈਣ, ਜੇ ਪੀਣਗੇ ਤੇ ਮਰ ਜਾਣਗੇ ਆਪੇ ਰਾਹਾਂ 'ਚ। ਕੀ ਆਸਾਂ ਰੱਖਦੇ ਉਹਨਾਂ ਤੋਂ ਜਿਨ੍ਹਾਂ ਨੇ ਸ਼ੁਰੂ ਤੋਂ ਹੀ ਕੌਮ ਦੇ ਪੈਰਾਂ ਥੱਲੇ ਅੱਗ ਦਿੱਤੀ ਹੈ। ਖੈਰ, ਗੁਰੂ ਪਾਤਸ਼ਾਹ ਸਾਡੇ ਸਾਰਿਆਂ ਤੇ ਰਹਿਮਤ ਕਰਨ। ਅਸੀਂ ਇਹਨਾਂ ਸਾਕਿਆਂ ਤੋਂ ਕੁਝ ਸਿੱਖੀਏ। ਸਾਕਿਆਂ ਨੂੰ ਯਾਦ ਤਾਂ ਕੀਤਾ ਜਾਂਦਾ ਹੈ ਕਿ ਸਿੱਖਿਆ ਲਈ ਜਾਵੇ। ਕੌਮ ਦਾ ਹਰ ਇੱਕ ਬੱਚਾ, ਧੀ, ਪੁੱਤਰ, ਨੌਜਵਾਨ, ਵੀਰ, ਭੈਣ ਇਸ ਗੱਲ ਤੋਂ ਜਾਣੂ ਹੋਵੇ ਵੀ ਲਛਮਣ ਸਿੰਘ ਧਾਰੋਵਾਲੀ ਕੌਣ ਸੀ। ਜਦੋਂ ਪੰਜਾਬ ਦੇ ਵਿੱਚ ਜਿਹੜੇ ਨੌਜਵਾਨ ਪੜ੍ਹਦੇ ਨੇ ਨਾ, ਕੋਈ ਕਈ ਭੈਣਾਂ ਤੇ ਕਈ ਵੀਰ, ਉਹ ਡਾਕਟਰ ਬਣਨਾ ਚਾਹੁੰਦੇ, ਪੀ ਐਚ ਡੀ ਕਰਦੇ ਨੇ ਤੇ ਪੀ ਐਚ ਡੀ ਕਰਦਿਆਂ ਮੇਰਾ ਬਹੁਤਿਆਂ ਨਾਲ ਵਾਹ ਪਿਆ, ਜਿਹੜੇ ਪੀ ਐਚ ਡੀ ਕਰ ਰਹੇ ਨੇ ਨਾ, ਉਹਨਾਂ ਨੇ ਪੀ ਐਚ ਡੀ ਦਾ ਵਿਸ਼ਾ ਪਤਾ ਕੀ ਚੁਣਿਆ? ਤੁਸੀਂ ਹੈਰਾਨ ਹੋਵੋਗੇ ਉਹਨਾਂ ਦੇ ਪੀ ਐਚ ਡੀ ਦੇ ਵਿਸ਼ਿਆਂ ਤੇ ਵੀ ਪੀ ਐਚ ਡੀ ਦਾ ਵਿਸ਼ਾ ਕਿਹੜਾ ਹੈ। ਕਿਸੇ ਨੇ ਪੀ ਐਚ ਡੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਪੀ ਐਚ ਡੀ ਕਰਾਂਗਾ ਹੀਰ ਰਾਂਝੇ ਦੇ ਜੀਵਨ ਤੇ, ਮੈਂ ਪੀ ਐਚ ਡੀ ਕਰਾਂਗਾ ਮਿਰਜ਼ਾ ਸਾਹਿਬਾਂ ਤੇ, ਮੈਂ ਪੀ ਐਚ ਡੀ ਕਰਾਂਗਾ ਕਿਸੇ ਉਸ ਲੀਡਰ ਤੇ ਜਿਹੜਾ ਲੀਡਰ ਬੜਾ ਵੱਡਾ ਨੁਕਸਾਨ ਕਰਕੇ ਗਿਆ ਪੂਰੀ ਕੌਮ ਦਾ, ਆਰਥਿਕ ਤੌਰ ਤੇ ਤੇ ਸਰੀਰਕ ਤੌਰ ਤੇ, ਜਿਹਨੇ ਕੌਮ ਨੂੰ ਲੁੱਟਿਆ ਤੇ ਮਾਰਿਆ, ਉਹਦੇ ਤੇ ਪੀ ਐਚ ਡੀ ਕਰਾਂਗਾ। ਮੈਂ ਨਾਮ ਨਹੀਂ ਲੈਂਦਾ, ਉਹ ਬੱਚਿਆਂ ਨੇ ਆਹ ਗੱਲਾਂ ਕਹੀਆਂ ਜਿਹੜੇ ਪੀ ਐਚ ਡੀ ਕਰ ਰਹੇ ਨੇ। ਦੁਖਾਂਤ ਇਹ ਹੈ ਕਿ ਮਾਤਾ ਸਾਹਿਬ ਕੌਰ ਦੇ ਜੀਵਨ ਤੇ ਪੀ ਐਚ ਡੀ ਕਰਦੀਆਂ ਸਾਡੀਆਂ ਭੈਣਾਂ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਜੀਵਨ ਤੇ ਪੀ ਐਚ ਡੀ ਕਰਦੇ ਸਾਡੇ ਨੌਜਵਾਨ, ਨੌਜਵਾਨ ਪੀ ਐਚ ਡੀ ਕਰਦੇ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਤੇ। ਕੀ ਸੀ ਉਹਦੇ ਕੋਲ ਜਿਹਨੂੰ ਕਹਿੰਦੇ ਸੀ ਉੱਡ ਜਾਂਦਾ ਸੀ? ਕਹਿੰਦੇ ਉੱਡ ਜਾਂਦਾ ਸੀ ਬੰਦਾ ਸਿੰਘ ਬਹਾਦਰ, ਉਹਨੂੰ ਕਰਾਮਾਤਾਂ ਦੇ ਰੂਪ ਚ ਵੇਖਿਆ, ਉੱਡ ਜਾਂਦਾ ਸੀ, ਉੱਡਦਾ ਸੀ। ਪਤਾ ਕਿਵੇਂ? ਉਹਦੇ ਸਰੀਰ 'ਚ ਇੰਨੀ ਫੁਰਤੀ ਸੀ, ਇੰਨੀ ਫੁਰਤੀ ਸੀ, ਉਹ ਇੰਨਾ ਕੁ ਫੁਰਤੀਲਾ ਸਰੀਰ ਸੀ ਉਹਦਾ ਕਿ ਉਹ ਵੇਂਹਦੇ ਰਹਿ ਜਾਂਦੇ ਸੀ, ਪਲਾਂ ਵਿੱਚ ਹੀ ਆਪਣਾ ਕੰਮ ਕਰਕੇ ਦੌੜ ਜਾਂਦਾ ਸੀ।
ਉਹ ਕਹਿੰਦੇ ਇਹਦੇ ਚ ਕੋਈ ਕਰਾਮਾਤ ਹੈ। ਉਹਨੂੰ ਪੀ ਐਚ ਡੀ ਕਰਦੇ ਉਹਦੇ ਤੇ, ਉਹਦੇ ਜੀਵਨ ਨੂੰ ਵੇਖਦੇ, ਪੀ ਐਚ ਡੀ ਕਰਦੇ ਸਰਦਾਰ ਲਛਮਣ ਸਿੰਘ ਵਰਗੇ ਯੋਧਿਆਂ ਦੇ ਜੀਵਨ ਤੇ। ਕਿੱਥੇ ਗਈਆਂ ਗੱਲਾਂ? ਨਹੀਂ, ਤੁਸੀਂ ਗਿਆਨੀ ਦਾ ਸਿਲੇਬਸ ਪੜ੍ਹ ਕੇ ਵੇਖਿਆ ਹੋਵੇਗਾ। ਮੈਂ ਗਿਆਨੀ ਪਟਿਆਲਾ ਯੂਨੀਵਰਸਿਟੀ ਤੋਂ ਜਦੋਂ ਕੀਤੀ ਤੇ ਮੈਂ ਪੜ੍ਹਿਆ ਗਿਆਨੀ ਦਾ ਸਿਲੇਬਸ, ਮੈਨੂੰ ਹੈਰਾਨਗੀ ਹੋਈ ਵੀ ਜੇ ਗਿਆਨੀ ਇਹ ਆ ਤੇ ਅਗਿਆਨੀ ਕਿਹੋ ਜਿਹੇ ਹੋਣਗੇ। ਜੇ ਗਿਆਨੀ ਦਾ ਸਿਲੇਬਸ ਇਹ ਹੈ ਤੇ ਅਗਿਆਨੀਆਂ ਦਾ ਸਿਲੇਬਸ ਕੀ ਹੋਵੇਗਾ? ਜਿਹੜਾ ਗਿਆਨੀ ਦਾ ਸਿਲੇਬਸ ਹੈ, ਤੁਸੀਂ ਪੜ੍ਹ ਕੇ, ਕਿਸੇ ਵੀ ਭੈਣ ਵੀਰ ਨੇ ਕੀਤੀ, ਉਹਨੂੰ ਪਤਾ ਹੋਵੇਗਾ। ਪੰਜਾਬੀ ਸੱਭਿਆਚਾਰ ਦੇ ਨਾਮ ਤੇ ਜੋ ਕੜ੍ਹੀ ਘੋਲ ਕੇ ਸਾਡੇ ਬੁੱਕਾਂ ਤੇ ਪਾਈ ਜਾ ਰਹੀ ਹੈ, ਸਾਡੀਆਂ ਥਾਲੀਆਂ 'ਚ ਪਾਈ ਜਾ ਰਹੀ ਹੈ, ਸਾਡੀ ਸੁਰਤ 'ਚ ਪਾਈ ਜਾ ਰਹੀ, ਉਹਨੂੰ ਕੌਣ ਪਛਾਣੇਗਾ? ਨਾਮ ਕੀ ਹੈ? ਗਿਆਨੀ। ਗਿਆਨੀ ਦਾ ਅਰਥ ਪਤਾ ਕੀ ਹੁੰਦਾ? ਗਿਆਨਵਾਨ ਹੋਣਾ। ਉਹ ਸਿਲੇਬਸ ਪੜ੍ਹ ਕੇ ਗਿਆਨਵਾਨ ਹੋਣਾ। ਤੇ ਗਿਆਨਵਾਨ ਕੀਹਤੋਂ ਕਰਵਾਇਆ ਜਾ ਰਿਹਾ? ਹੀਰ, ਰਾਂਝੇ, ਸੱਸੀ, ਪੁੰਨੂ, ਮਿਰਜ਼ਾ ਸਾਹਿਬਾਂ, ਇਹਨਾਂ ਤੋਂ ਗਿਆਨਵਾਨ ਹੋਣਾ ਹੈ। ਇਹ ਕੀ ਸਿੱਖਿਆ ਦੇਣਗੇ? ਕਿਹੜਾ ਮੈਟਰ ਹੈ ਇਹ ਜਿਹੜਾ ਪੜ੍ਹਾਇਆ ਜਾ ਰਿਹਾ ਹੈ? ਕਿਹੜੀ ਪੜ੍ਹਾਈ ਹੈ ਜਿਹੜੀ ਕਰਵਾਈ ਜਾ ਰਹੀ ਤੇ ਨਾਮ ਦਿੱਤਾ ਜਾ ਰਿਹਾ ਗਿਆਨੀ? ਮਾਫ ਕਰਿਓ, ਕਿਸੇ ਵੀ ਯੂਨੀਵਰਸਿਟੀ ਤੋਂ ਕਰ ਲਓ ਤੁਸੀਂ, ਸਿਲੇਬਸ ਦੇ ਵਿੱਚ ਨਾ ਹੋਵੇ ਤਾਂ ਮੈਨੂੰ ਤੁਸੀਂ ਘੇਰ ਲਿਓ ਆ ਕੇ। ਦੁਖਾਂਤ ਹੈ। ਆਪਾਂ ਨਰੋਏ ਸਿਧਾਂਤਾਂ ਨੂੰ ਪੜ੍ਹੀਏ, ਨਰੋਏ ਇਤਿਹਾਸ ਨੂੰ ਪੜ੍ਹੀਏ, ਨਰੋਆ ਮਨ ਤੇ ਨਰੋਏ ਸਰੀਰ ਦੀ ਉਪਜ ਹੋਵੇਗੀ, ਨਰੋਈ ਕੌਮ ਦੀ ਉਪਜ ਹੋਵੇਗੀ। ਨਿਰਾਲੇ ਸਿਧਾਂਤ ਹੀ ਨਰੋਈ ਕੌਮ ਦੀ ਉਪਜ ਕਰ ਸਕਦੇ ਆ। ਜੇ ਸਿਧਾਂਤ ਨਿਰਾਲੇ ਨਹੀਂ ਤੇ ਕੌਮ ਕਮਜ਼ੋਰ ਹੋਵੇਗੀ ਤੇ ਵਹਿਮੀਆਂ ਤੇ ਭਰਮੀਆਂ ਦੀ ਕੌਮ ਹੋਵੇਗੀ, ਸ਼ੱਕੀਆਂ ਦੀ ਕੌਮ ਹੋਵੇਗੀ, ਲੜਾਕੂਆਂ ਦੀ ਕੌਮ ਹੋਵੇਗੀ, ਆਪਣਿਆਂ ਤੇ ਸ਼ੱਕ ਕਰਨ ਵਾਲਿਆਂ ਦੀ ਕੌਮ ਹੋਵੇਗੀ। ਉਹ ਕੌਮ ਕਦੀ ਭਲਾ ਨਹੀਂ ਕਰ ਸਕਦੀ ਕਿਸੇ ਦਾ। ਜਿਸ ਜਿਸ ਕੌਮ ਦਾ ਦਿਮਾਗ, ਜਿਸ ਕੌਮ ਦੀ ਸੁਰਤ, ਜਿਸ ਕੌਮ ਦੇ ਅੰਦਰ ਇਹ ਹੀ ਜਜ਼ਬਾ ਨਹੀਂ ਆਇਆ ਕਿ ਮੈਂ ਨਰੋਆ ਬਣਨਾ, ਉਹ ਕੌਮ ਦੂਜੇ ਨੂੰ ਕਿੱਦਾਂ ਨਰੋਆ ਸਿਰਜ ਲੇਗੀ? ਬੰਦਾ ਸਿੰਘ ਬਹਾਦਰ ਵਿੱਚ ਕਿੰਨੀ ਕਿੰਨੀ ਕਲਾ ਸੀ, ਕਿੰਨਾ ਜਜ਼ਬਾ ਸੀ ਤੇ ਕਿੰਨਾ ਸੋਚ ਤੇ ਸੁਰਤ ਵਾਲਾ ਉਹ ਆਦਮੀ ਸੀ, ਬਹਾਦਰ ਯੋਧਾ, ਜਿਹੜਾ ਛੇ ਸਾਲ ਵਿੱਚ ਰਾਜ ਭਾਗ ਕਾਇਮ ਕਰਕੇ ਕਿੰਨਾ ਉਹਨੇ ਆਪਣਾ ਸਿੱਕਾ ਜਮਾਇਆ, ਆਪਣੀ ਮੋਹਰ, ਆਪਣੀ ਕਰੰਸੀ, ਆਪਣੇ ਗਵਰਨਰ ਸਥਾਪਿਤ ਕਰ ਦਿੱਤੇ। ਕੁੱਟ ਮਾਰ ਕੇ ਉਹਨੇ ਉਹਨਾਂ ਦੁਸ਼ਮਣਾਂ ਨੂੰ ਆਖਿਆ, ਨਿਕਲੋ ਬਾਹਰ ਇੱਥੋਂ। ਗੁਰੂ ਰਹਿਮਤ ਕਰੇ, ਸਾਨੂੰ ਸਮਝ ਆਵੇ, ਬਸ ਅਸੀਂ ਸਮਝ ਗਏ ਥੋੜਾ ਜਿਹਾ। ਆਪਣੇ ਬਜ਼ੁਰਗਾਂ ਦੇ ਜਿਹੜੇ ਸਾਕੇ ਚਿਤਾਰਦੇ ਆ, ਉਹਨਾਂ ਤੋਂ ਸੋਝੀ ਲੈਣੀ ਹੈ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਤੇ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ, ਉਹ ਖੁੱਲੇ ਦਰਸ਼ਨ ਦੀਦਾਰ ਹੋ ਜਾਣ, ਇਹ ਸਿੱਖ ਮੰਗਦਾ ਹੈ। ਇਹ ਤਾਂ ਇੱਕ ਇਤਿਹਾਸਕ ਗੱਲ ਆ ਵੀ ਹੋ ਜਾਣ।
ਅਰਦਾਸ ਤੇ ਰੋਜ਼ ਹੀ ਮੰਗੀ ਜਾਂਦੇ ਅਸੀਂ ਗੁਰਦੁਆਰਿਆਂ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਵਿਛੋੜਿਆ ਗਿਆ। ਇੱਥੇ ਮੈਂ ਇਕੱਲਾ ਹੀ ਪ੍ਰਕਾਸ਼ ਕਰ ਰਿਹਾ ਨਾ ਸਵੇਰੇ, ਇੱਥੇ ਤੇ ਪਹੁੰਚਦਾ ਹੀ ਕੋਈ ਨਹੀਂ। ਇੱਥੇ ਹੀ ਆ ਜਾਇਆ ਕਰੋ, ਇਹੋ ਗੁਰਦੁਆਰਾ ਨਨਕਾਣਾ ਸਾਹਿਬ ਹੀ ਇਹੋ ਪ੍ਰਕਾਸ਼ ਹੈ। ਮੈਂ ਨਹੀਂ ਮੈਂ ਨਹੀਂ ਕਹਿੰਦਾ ਨਾ ਜਾਓ, ਇੱਥੇ ਚੌਰ ਸਾਹਿਬ ਵੀ ਹੱਥ ਚ ਹੁੰਦਾ ਏਦਾਂ ਆਪੇ। ਇੱਕ ਗੁਰਦੁਆਰੇ ਦੀ ਕਹਾਣੀ ਨਹੀਂ ਹੈ, ਹਜ਼ਾਰਾਂ ਗੁਰਦੁਆਰਿਆਂ ਦੀ ਕਹਾਣੀ। ਸੰਤਾਪ, ਇਹ ਕੌਮ ਸੰਤਾਪ ਭੋਗ ਰਹੀ ਹੈ, ਤਾਂ ਹੀ ਭੋਗ ਰਹੀ ਹੈ ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਲਈ ਟਾਈਮ ਨਹੀਂ ਹੈ, ਬਾਕੀ ਕੰਮਾਂ ਲਈ ਵਾਧੂ ਟਾਈਮ। ਮੈਂ ਨਹੀਂ ਕਹਿੰਦਾ ਕਿਰਤ ਕਰਨੀ ਛੱਡ ਦਿਓ, ਕਿਉਂ ਛੱਡਣੀ ਹੈ? ਸਾਡੇ ਕੋਲ ਟਾਈਮ ਹੁੰਦਾ ਪਰ ਅਸੀਂ ਆਉਣਾ ਨਹੀਂ ਚਾਹੁੰਦੇ। ਹਜ਼ੂਰ ਸਾਹਿਬ ਦੇ ਦਰਸ਼ਨ ਕਰਨੇ, ਨਨਕਾਣਾ ਸਾਹਿਬ ਦੇ ਦਰਸ਼ਨ ਕਰਨੇ, ਪੰਜਾ ਸਾਹਿਬ ਦੇ ਦਰਸ਼ਨ ਕਰਨੇ ਕਰੋ, ਦਰਬਾਰ ਸਾਹਿਬ ਦੇ ਦਰਸ਼ਨ ਕਰਨੇ ਆ ਕਰੋ। ਦਰਬਾਰ ਸਾਹਿਬ ਜਿਹੜਾ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਉਹੋ ਹੀ ਇੱਥੇ ਹੈ, ਉਹੋ ਹੀ ਇੱਥੇ ਹੈ। ਇਹ ਕੋਈ ਫਰਕ ਹੋਵੇ ਤਾਂ ਮੈਨੂੰ ਤੁਸੀਂ ਦੱਸ ਦਿਓ, ਮੈਂ ਜਵਾਬ ਦੇਵਾਂਗਾ ਇਸ ਗੱਲ ਦਾ। ਗੁਰੂ ਕੇ ਸਿੱਖੋ, ਬੇਨਤੀ ਹੈ ਸਾਰੀ ਸੰਗਤ ਨੂੰ। ਹੁਣ ਪਤਾ ਕਈਆਂ ਨੇ ਕਈ ਕਈ ਸਵਾਲ ਮੈਨੂੰ ਕਰਨੇ ਅੱਗੋਂ, ਉਹ ਤੁਸੀਂ ਫਲਾਣੇ ਨੂੰ ਕਿਹਾ ਕਰੋ ਆਵੇ। ਮੈਂ ਨਹੀਂ ਕਿਸੇ ਨੂੰ ਕਹਿਣਾ, ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ, ਸਾਰੀ ਸੰਗਤ ਨੂੰ ਗੁਰੂ ਚਰਨਾਂ ਚ ਆਇਆ ਕਰੋ ਸਵੇਰੇ ਸ਼ਾਮ, ਜਿਹਦੇ ਕੋਲ ਵੀ ਟਾਈਮ ਹੈਗਾ ਨਾ, ਟਾਈਮ ਚੋਂ ਟਾਈਮ ਕੱਢਿਆ ਕਰੋ। ਇਹੋ ਹੀ ਘੜੀ ਜੀਵਨ ਦੀ ਸੁਹਾਵਣੀ ਤੇ ਸੁਲੱਖਣੀ ਹੋਣੀ ਜੇ ਅਸੀਂ ਟਾਈਮ ਕੱਢ ਕੇ ਆਵਾਂਗੇ। ਕੌਮ ਦਾ ਭਲਾ ਮੰਗੋ, ਕੌਮ ਦੀ ਗੱਲ ਕਰੋ, ਕੌਮ ਦੇ ਬਾਰੇ ਸੋਚੋ। ਇਹ ਥੋੜੀ ਵੀ ਮਹੀਨੇ ਬਾਅਦ ਗੁਰਦੁਆਰੇ ਆ ਗਏ ਤੇ ਚਲੋ ਜੀ ਠੀਕ ਹੈ ਜੀ, ਸੱਤ ਵਚਨ ਹੈ, ਮੈਂ ਭਾਗਾਂ ਵਾਲਾ ਬਣ ਗਿਆ। ਨਹੀਂ, ਐਤਵਾਰ ਆ ਕੇ ਇਕੱਲਾ ਭਾਗਾਂ ਵਾਲੇ ਨਹੀਂ ਬਣਿਆ ਜਾਂਦਾ। ਭਾਗਾਂ ਵਾਲੇ ਬਣਨ ਲਈ ਗੁਰੂ ਚਰਨਾਂ ਦੇ ਭੌਰੇ ਬਣੋ, ਗੁਰੂ ਚਰਨਾਂ ਦੇ ਭੌਰੇ। ਐਤਵਾਰ ਵਾਲੀ ਸਿੱਖੀ ਬੰਦ ਕਰ ਦਿਓ, ਐਤਵਾਰ ਵਾਲੀ ਸਿੱਖੀ ਪ੍ਰਵਾਨ ਨਹੀਂ ਕੱਲੀ। ਇਹ ਗੁਰੂ ਤਾਂ ਨਿਤ ਵਾਜਾਂ ਮਾਰਦਾ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ। ਇਸ ਲਈ ਮੈਂ ਬੇਨਤੀ ਕਰ ਰਿਹਾ, ਇਹਨੂੰ ਮਾਈਂਡ ਨਾ ਕਰਨਾ ਕਿਸੇ ਨੇ। ਸਾਰਿਆਂ ਨੂੰ ਬੇਨਤੀ ਹੈ, ਜਿੰਨਾ ਕੋਲ ਵੀ ਸਵੇਰੇ ਸ਼ਾਮ ਸਮਾਂ ਹੁੰਦਾ ਹੈ, ਕਈ ਵਾਰ ਮਜਬੂਰੀ ਬਣ ਜਾਂਦੀ ਹੈ ਕਿ ਅਸੀਂ ਕੋਈ ਜੌਬ ਕਰ ਰਹੇ ਹੁੰਦੇ, ਉਹੀ ਟਾਈਮ ਇੱਧਰ ਦਾ ਹੈ, ਉਹੀ ਜੌਬ ਦਾ ਹੁੰਦਾ ਹੈ, ਉਹਨਾਂ ਦੀ ਮਜਬੂਰੀ ਹੈ। ਜਿੰਨਾ ਕੋਲ ਸਮਾਂ ਹੈ ਉਹ ਵਿਹਲੇ ਬੈਠੇ ਨੇ ਘਰਾਂ ਵਿੱਚ। ਇੱਕ ਬੇਨਤੀ ਹੋਰ, ਜਿਹੜੇ ਮੇਰੇ ਸਤਿਕਾਰਯੋਗ ਬਜ਼ੁਰਗ ਤੇ ਮਾਤਾਵਾਂ ਰੈਂਟਿਆਂ ਤੇ ਹੋਣ, ਮਾਤਾਵਾਂ ਨੂੰ ਬੇਨਤੀ, ਜਿਹੜੇ ਰੈਂਟਿਆਂ ਤੇ ਉਹ ਲੰਗਰ ਤਿਆਰ ਕਰਿਆ ਕਰੋ ਆ ਕੇ। ਜਿਹੜੇ ਮੇਰੇ ਬਜ਼ੁਰਗ ਰੈਂਟਿਆਂ ਤੇ ਉਹ ਇੱਥੇ ਆ ਕੇ ਸੇਵਾ ਕਰਿਆ ਕਰੋ। ਜ਼ਿੰਦਗੀ ਦਾ ਆਖਰੀ ਸਮਾਂ ਸੰਭਾਲ ਗਏ ਨੂੰ। ਤੁਸੀਂ ਕੀ ਕਰਨਾ ਘਰੇ ਬਹਿ ਕੇ? ਟੀਵੀ ਲਾ ਲਿਆ, ਉਹ ਵੇਖ ਲਿਆ, ਰਾਜਨੀਤੀ, ਉਹ ਝੂਠ ਵੱਢੀ ਤੁਰੇ ਆਉਂਦੇ ਨੇ ਉੱਥੇ। ਕੀ ਲੈਣਾ ਉਹਨਾਂ ਤੋਂ ਆਪਾਂ? ਰੌਣਕ ਬਣਾਓ ਗੁਰੂ ਘਰ ਵਿੱਚ। ਜੇ ਤੁਸੀਂ ਨਹੀਂ ਆਓਗੇ ਨਾ, ਸਪੇਨ ਦੀ ਇੱਕ ਮੈਨੂੰ ਵੀਰ ਨੇ ਘਟਨਾ ਦੱਸੀ ਸੀ, ਸਪੇਨ ਦੀ, ਆਪਣੇ ਲਾਗੇ ਹੀ ਹੈ, ਦੂਰ ਨਹੀਂ ਹੈ। ਸਪੇਨ ਦੀਆਂ ਚਰਚਾਂ ਦੇ ਵਿੱਚ ਨਾ ਕਬੂਤਰ ਬੋਲਦੇ, ਕਿਉਂ ਬੋਲਦੇ ਭਲਾ? ਜਦੋਂ ਕੋਈ ਕੌਮ ਆਪਣੇ ਵਿਰਸੇ ਤੋਂ ਅਵੇਸਲੀ ਹੋ ਜਾਵੇ ਨਾ, ਉਦੋਂ ਫਿਰ ਕਬੂਤਰ ਬੋਲਦੇ ਨੇ। ਇਹ ਸਮਾਂ ਸਾਨੂੰ ਵੇਖਣਾ ਨਾ ਪਵੇ, ਇਸ ਲਈ ਤਕੜੇ ਹੋਵੋ, ਗੁਰੂ ਘਰ ਆਇਆ ਕਰੋ, ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਲਿਆ ਕਰੋ, ਸਵੇਰੇ ਸ਼ਾਮ ਆਇਆ ਕਰੋ। ਕੱਲਾ ਇਹ ਨਾ ਆਖਿਆ ਕਰੋ ਵੀ ਅਸੀਂ ਐਤਵਾਰ ਹੀ ਆਉਣਾ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਓ, ਬਹੁਤ ਕੁਝ ਬੋਲਿਆ ਗਿਆ, ਮਾਫੀ ਚਾਹੁੰਦਾ ਸਾਰੀ ਸੰਗਤ ਤੋਂ ਤੇ ਗੁਰੂ ਗ੍ਰੰਥ ਸਾਹਿਬ ਜੀ ਤੋਂ। ਆਸ ਵੀ ਕਰਦਾ ਤੁਹਾਡੇ ਤੋਂ ਕਿ ਤੁਸੀਂ ਇਸ ਗੱਲ ਨੂੰ ਪ੍ਰਵਾਨ ਕਰੋਗੇ। ਫਤਿਹ ਨਾਲ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।